ਬਹੁਤ ਜ਼ਿਆਦਾ ਹੈਲਪਫੁਲ ਨੇ, ਮੇਰੇ ਮੇਰੇ ਲਈ ਹੰਬਲ ਨੇ। ਕਿਉਂ? ਕਿਉਂਕਿ ਜਦੋਂ ਵੀ ਮੈਨੂੰ ਕੋਈ ਡਾਊਟ ਹੁੰਦਾ ਹੈ, ਉਹ ਮੇਰਾ ਹਰ ਇੱਕ ਡਾਊਟ ਬਹੁਤ ਈਜ਼ੀਲੀ ਕਲੀਅਰ ਕਰ ਦਿੰਦੇ ਨੇ। ਮੈਨੂੰ ਮਤਲਬ ਇਹ ਚੀਜ਼ ਕਹਿਣਾ ਨਹੀਂ ਪੈਂਦਾ ਕਿ ਸਰ, ਮੇਰੇ ਇਹ ਡਾਊਟ ਹੈ ਜਾਂ ਮੈਮ, ਮੇਰਾ ਇਹ ਡਾਊਟ ਹੈ। ਇੰਡੀਅਨ, ਕੰਟੀਨੈਂਟਲ ਅਤੇ ਇਟਾਲੀਅਨ ਐਂਡ ਬਹੁਤ ਹੋਰ ਬੇਕਰੀ ਵੀ ਹੈ ਅਤੇ ਹੋਰ ਵੀ ਬਹੁਤ ਸਾਰੀ ਡਿਸ਼ਿਜ਼ ਨੇ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਫਿਊਚਰ ਪਲਾਨ ਕਰਨਾ ਹੈ ਬਾਹਰ ਜਾਣ ਲਈ ਜਾਂ ਇੰਡੀਆ ਦੇ ਵਿੱਚ ਹੀ, ਉਹ ਮੈਨੂੰ ਲੱਗਦਾ ਸਭ ਤੋਂ ਬੈਸਟ ਫੀਲਡ ਹੈ। ਇੱਥੇ ਆਓ ਅਤੇ ਆਪਦਾ ਫਿਊਚਰ ਬ੍ਰਾਈਟ ਬਣਾ ਸਕਦੇ ਹੋ।
ਸਟਾਫ ਬੜਾ ਕੋਆਪਰੇਟਿਵ ਹੈ ਔਰ ਸਭ ਤੋਂ ਜ਼ਿਆਦਾ ਇੱਥੇ ਪ੍ਰੈਕਟੀਕਲ ਦੇ ਉੱਤੇ ਫੋਕਸ ਕੀਤਾ ਜਾਂਦਾ ਹੈ ਅਤੇ ਥਿਊਰੀ ਵੀ ਕਰਵਾਈ ਜਾਂਦੀ ਹੈ। ਪਿਛਲੇ ਛੇ ਮਹੀਨੇ ਤੋਂ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਹੈ।
ਪ੍ਰੈਜੈਂਟੇਸ਼ਨ ਹੁੰਦੀ ਆ, ਅ, ਜਿਹਦੇ 'ਚ ਸਾਨੂੰ ਅ, ਸਾਡੇ ਜਿਹੜੇ ਇੱਥੋਂ ਦੇ ਮੈਨੇਜਰ ਆ ਜਾਫਰ ਸਰ, ਉਹ ਸਾਨੂੰ ਅ, ਦੇਖਦੇ ਆ ਵੀ ਹਾਂ, ਬੱਚਾ ਕਿਵੇਂ ਕਰ ਰਿਹਾ, ਕਿਵੇਂ ਅ, ਵਧੀਆ ਹੋ ਰਿਹਾ ਕਿ ਨਹੀਂ।
ਸਭ ਤੋਂ ਜਿਹੜੀ ਖਾਸੀਅਤ ਆ ਸਰ N F C I ਦੀ, ਅਸੀਂ ਨੈਸ਼ਨਲ ਔਰ ਇੰਟਰਨੈਸ਼ਨਲ ਸਰਟੀਫਿਕੇਸ਼ਨ ਪ੍ਰੋਵਾਈਡ ਕਰਵਾਉਂਦੇ ਆ ਔਰ ਇਹਦੇ ਨਾਲ ਬੱਚਿਆਂ ਨੂੰ ਹੰਡਰਡ ਪਰਸੈਂਟ ਪਲੇਸਮੈਂਟ ਅਸਿਸਟੈਂਸ ਦਿੱਤੀ ਜਾਂਦੀ ਹੈ। ਨਾਲ ਨਾਲ ਅਸੀਂ ਪਰਸਨੈਲਿਟੀ ਡਿਵੈਲਪਮੈਂਟ ਦੀਆਂ ਕਲਾਸਾਂ, ਕਮਿਊਨੀਕੇਸ਼ਨ ਸਕਿੱਲ ਦੀਆਂ ਕਲਾਸਾਂ, ਇੰਟਰਵਿਊ ਦੀ ਤਿਆਰੀ, ਅਸੀਂ ਬੱਚੇ ਨੂੰ ਇਸ ਇੰਡਸਟਰੀ ਦੇ ਇੰਨਾ ਕਾਬਿਲ ਬਣਾ ਦਿੰਦੇ ਆ ਕਿ ਬੱਚੇ ਨੂੰ ਪੂਰੀ ਲਾਈਫ ਦੇ ਵਿੱਚ ਕਦੇ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ।
ਮੇਰਾ ਨਾਮ ਗੁਰਦੀਪ ਹੈ ਅਤੇ ਮੈਨੂੰ ਇੱਥੇ ਮਤਲਬ ਮਹੀਨਾ ਹੋ ਗਿਆ ਅਤੇ ਮੈਂ ਆਪਣੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਦੀ ਹਾਂ ਆਪਦੀ ਟੀਚਰਸ ਦਾ, ਆਪਦੇ ਸਰ ਦਾ, ਆਪਦੇ ਜਿਹੜੇ ਮੇਰੇ ਨਾਲ ਸਟੂਡੈਂਟਸ ਨੇ ਉਹ, ਕਿ ਮੇਰੇ ਲਈ ਬਹੁਤ ਜ਼ਿਆਦਾ ਹੈਲਪਫੁਲ ਨੇ, ਮੇਰੇ ਮੇਰੇ ਲਈ ਹੰਬਲ ਨੇ। ਕਿਉਂ? ਕਿਉਂਕਿ ਜਦੋਂ ਵੀ ਮੈਨੂੰ ਕੋਈ ਡਾਊਟ ਹੁੰਦਾ ਹੈ, ਉਹ ਮੇਰਾ ਹਰ ਇੱਕ ਡਾਊਟ ਬਹੁਤ ਈਜ਼ੀਲੀ ਕਲੀਅਰ ਕਰ ਦਿੰਦੇ ਨੇ। ਮੈਨੂੰ ਮਤਲਬ ਇਹ ਚੀਜ਼ ਕਹਿਣਾ ਨਹੀਂ ਪੈਂਦਾ ਕਿ ਸਰ, ਮੇਰੇ ਇਹ ਡਾਊਟ ਹੈ ਜਾਂ ਮੈਮ, ਮੇਰਾ ਇਹ ਡਾਊਟ ਹੈ, ਠੀਕ ਹੈ। ਅਤੇ sir, second thing is that ਕਿ ਮੈਨੂੰ ਇੱਥੇ ਆਉਂਦੀ ਨੂੰ ਸ ਸਵਾ ਕੁ ਮਹੀਨਾ ਹੋ ਗਿਆ ਅਤੇ ਮੈਂ ਇਹ ਚੀਜ਼ ਕਹਿ ਸਕਦੀ ਹਾਂ ਵੀ ਇੱਥੇ ਜਿਹੜਾ ਸਟਾਫ ਹੈ, ਉਹ ਬਹੁਤ ਜ਼ਿਆਦਾ ਵਧੀਆ ਹੈਗਾ ਅਤੇ ਮਤਲਬ ਬਹੁਤ ਜ਼ਿਆਦਾ ਵਧੀਆ ਵੀ ਡਿਸ਼ਿਸ ਸਿਖਾ ਰਹੇ ਨੇ। ਇਹਨਾਂ ਦਾ ਇੱਕ ਵੈਲ ਪਲੈਨਡ ਹੁੰਦਾ, ਪਲੈਨਿੰਗ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਕਰਦੇ ਹੈਗੇ।
ਕੀ ਡਿਸ਼ ਸਪੈਸ਼ਲ ਬਣਾਉਂਦੇ ਮੈਮ ਤੁਸੀਂ ਇੱਥੇ?
ਸਰ, ਇੱਥੇ ਸਾਰੀ ਡਿਸ਼ਿਸ ਸਭ ਹਰ ਇੱਕ ਟਾਈਪ ਦੀ ਸਪੈਸ਼ਲ ਡਿਸ਼ ਹੈ। ਪੰਜ ਡਿਸ਼ਿਸ ਨੇ, ਇੰਡੀਅਨ, ਕੰਟੀਨੈਂਟਲ ਅਤੇ ਇਟਾਲੀਅਨ ਐਂਡ ਬਹੁਤ ਹੋਰ ਬੇਕਰੀ ਵੀ ਹੈ ਅਤੇ ਹੋਰ ਵੀ ਬਹੁਤ ਸਾਰੀ ਡਿਸ਼ਿਸ ਨੇ ਜਿਹੜੀਆਂ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਤੁਸੀਂ ਕ ਜੇ ਕਿਸੇ ਬੱਚੇ ਨੇ ਆਪਦਾ ਫਿਊਚਰ ਪਲਾਨ ਕਰਨਾ ਹੈ ਬਾਹਰ ਜਾਣ ਲਈ ਜਾਂ ਇੰਡੀਆ ਦੇ ਵਿੱਚ ਹੀ, ਉਹ ਮੈਨੂੰ ਲੱਗਦਾ ਸਭ ਤੋਂ ਬੈਸਟ ਫੀਲਡ ਹੈ। ਇੱਥੇ ਆਓ ਅਤੇ ਆਪਦਾ ਫਿਊਚਰ ਬ੍ਰਾਈਟ ਬਣਾ ਸਕਦੇ ਹੋ।
ਮੈਂ ਇੱਥੇ N F C I ਦੇ ਵਿੱਚ ਇੰਸਟੀਚਿਊਟ ਜੁਆਇਨ ਕੀਤਾ ਪਿਛਲੇ ਛੇ ਮਹੀਨਿਆਂ ਤੋਂ। ਕੌਮੀ ਸ਼ੈਫ ਦਾ ਕੋਰਸ ਲਿਆ ਵਾ ਮੈਂ ਅਤੇ ਬਹੁਤ ਵਧੀਆ ਐਕਸਪੀਰੀਅੰਸ ਰਹਿ ਰਿਹਾ ਮੇਰਾ ਇੱਥੇ। ਸਟਾਫ ਬੜਾ ਕੋਆਪਰੇਟਿਵ ਹੈ ਔਰ ਸਭ ਤੋਂ ਜ਼ਿਆਦਾ ਇੱਥੇ ਪ੍ਰੈਕਟੀਕਲ ਦੇ ਉੱਤੇ ਫੋਕਸ ਕੀਤਾ ਜਾਂਦਾ ਹੈ ਅਤੇ ਥਿਊਰੀ ਵੀ ਕਰਵਾਈ ਜਾਂਦੀ ਹੈ। ਪਿਛਲੇ ਛੇ ਮਹੀਨੇ ਤੋਂ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਹੈ ਔਰ ਮੈਂ ਇਹ ਗੱਲ ਇਹ ਵੀ ਨੋਟ ਕੀਤੀ ਹੈ ਇੱਥੇ ਕਿ ਇੱਥੇ ਬੱਚਿਆਂ ਨੂੰ ਪਲੇਸਮੈਂਟ ਵੀ ਕੀਤੀ ਜਾਂਦੀ ਹੈ ਔਰ ਸਾਡੇ ਜੋ head of the institute sir Jafar Khan ji ਨੇ, ਉਹ ਵੀ ਬੜੇ ਕੋਆਪਰੇਟਿਵ ਨੇ।
ਸਮੇਂ-ਸਮੇਂ ਤੇ ਸਾਰੇ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਨੇ। ਤਾਂ ਧੰਨਵਾਦ ਮੈਂ ਵੀ ਕਰੂੰਗਾ ਜਾਫਰ ਸਰ ਦਾ ਕਿ ਮੈਨੂੰ ਵੀ ਇਹਨਾਂ ਨੇ ਮੌਕਾ ਦਿੱਤਾ ਇੱਥੇ ਸਟੂਡੈਂਟ ਹੋਣ ਦਾ।
ਅ, ਮੈਂ ਇੱਥੇ ਵਨ ਇਅਰ ਦਾ ਕੋਰਸ ਕਰ ਰਹੀ ਹਾਂ, ਇੰਟਰਨੈਸ਼ਨਲ ਕੋਰਸ ਹਾਂ, ਸਰਟੀਫਿਕੇਟ ਇਨ ਫੂਡ ਪ੍ਰੋਡਕਸ਼ਨ। ਤੇ ਅ, ਅਗਰ ਆਪਾਂ ਇੱਥੋਂ ਦੀ ਗੱਲ ਕਰੀਏ, ਮੈਨੂੰ ਹੁਣ ਸੱਤ ਮੰਥ ਕੰਪਲੀਟ ਹੋ ਚੁੱਕੇ ਆ ਤੇ ਇੱਥੇ two to three hours practical ਕਰਵਾਇਆ ਜਾਂਦਾ ਹੈ, ਜਿਹਦੇ 'ਚ ਜਿਹੜੇ ਸ਼ੈਫ ਹੁੰਦੇ ਆ ਉਹ ਪ੍ਰੋਪਰ ਬੱਚੇ 'ਤੇ ਫੋਕਸ ਕਰਦੇ ਆ ਤਾਂ ਕਿ ਉਹ ਮਤਲਬ ਜਲਦੀ ਤੋਂ ਜਲਦੀ ਉਸ ਚੀਜ਼ ਨੂੰ ਸਿੱਖ ਪਾਏ। ਐਂਡ ਥਿਊਰੀ the class one hour ਲੱਗਦੀ ਹੈ ਐਂਡ ਉਹਦੇ 'ਚ ਵੀ ਸਾਨੂੰ ਸਾਰਾ ਕੁਝ ਸਮਝਾਇਆ ਜਾਂਦਾ ਹੈ ਅ, ਵੀ ਲਾਈਕ ਜਿਵੇਂ ਵੀ ਸਾਨੂੰ ਅ, ਅੱਗੇ ਹੁਣ ਅਸੀਂ ਕਰਨਾ ਹੈ ਨਾ, ਉਹਦੀ ਵੀ ਸਾਨੂੰ ਸਾਰੀ ਮਤਲਬ ਗਾਈਡਲਾਈਨਸ ਦੱਸੀਆਂ ਜਾਂਦੀਆਂ ਵੀ ਆਪਾਂ ਕਿਚਨ 'ਚ ਡਿਸਿਪਲਿਨ ਕਿਵੇਂ ਮੇਨਟੇਨ ਕਰਨਾ ਹੈ, ਉਹ ਸਾਰਾ ਕੁਝ ਦੱਸਦੇ ਆ।
ਮੈਮ, ਤੁਸੀਂ ਕੋਈ ਕੋਈ ਵੀ ਡਿਸ਼ ਵਗੈਰਾ ਵਗੈਰਾ ਬਣਾਉਂਦੇ ਹੋ, ਕਿੰਨਾ ਸਮਾਂ ਮਿਲਦਾ ਤੁਹਾਨੂੰ ਉਸ ਚੀਜ਼ ਦਾ?
ਅ, ਸਾਨੂੰ ਡਿਸ਼ ਮਤਲਬ ਬਣਾਉਣ 'ਚ ਅ, ਇੱਕ ਤੋਂ ਦੋ ਘੰਟੇ ਦਿੰਦੇ ਆ ਐਂਡ then ਉਹਦੀ ਪ੍ਰੈਜੈਂਟੇਸ਼ਨ ਹੁੰਦੀ ਆ, ਅ, ਜਿਹਦੇ 'ਚ ਸਾਨੂੰ ਅ, ਸਾਡੇ ਜਿਹੜੇ ਇੱਥੋਂ ਦੇ ਮੈਨੇਜਰ ਆ ਜਾਫਰ ਸਰ, ਉਹ ਸਾਨੂੰ ਅ, ਦੇਖਦੇ ਆ ਵੀ ਹਾਂ ਬੱਚਾ ਕਿਵੇਂ ਕਰ ਰਿਹਾ, ਕਿਵੇਂ ਅ, ਵਧੀਆ ਹੋ ਰਿਹਾ। ਫਿਰ ਐਂਡ ਉਹ ਪ੍ਰੈਜੈਂਟੇਸ਼ਨ ਜਦੋਂ ਲੈਂਦੇ ਆ ਉਦੋਂ ਵੀ ਸਾਨੂੰ ਕਾਫੀ ਨੌਲੇਜ ਦਿੰਦੇ ਆ ਵੀ ਤੁਹਾਨੂੰ ਕਿਵੇਂ ਬੋਲਣਾ ਚਾਹੀਦਾ ਹੈ, ਕਿਵੇਂ ਉਹ ਚੀਜ਼ ਨੂੰ ਦੱਸਣਾ ਚਾਹੀਦਾ ਹੈ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਫਰ ਖਾਨ ਹੈ ਜੀ। ਮੈਂ N F C I Bathinda ਦੇ ਵਿੱਚ ਐਜ਼ ਅ ਬ੍ਰਾਂਚ ਹੈਡ ਦੇ ਤੌਰ ਤੇ ਕੰਮ ਕਰ ਰਿਹਾ।
ਤੇ ਸਰ, ਕਿੰਨਾ ਟਾਈਮ ਹੁੰਦਾ ਤੁਹਾਨੂੰ ਇਹ ਕੰਮ ਕਰਦੇ ਨੂੰ? ਕਿੱਥੋਂ ਸ਼ੁਰੂਆਤ ਕੀਤੀ ਤੁਸੀਂ ਇਹ?
ਅ, ਜੀ ਸਰ, ਅਗਰ ਮੈਂ N F C I ਦੀ ਗੱਲ ਕਰਾਂ ਤਾਂ ਪੈਂਤੀ ਇਅਰਸ ਹੋ ਗਏ ਸਰ ਸਾਨੂੰ N F C I ਨੂੰ। ਆਲ ਓਵਰ ਇੰਡੀਆ ਦੇ ਵਿੱਚ ਸਾਡੇ ਇਕੱਤੀ ਪਲੱਸ ਕੈਂਪਸ ਨੇ, ਬੱਤੀ ਹਜ਼ਾਰ ਚਾਰ ਸੌ ਅਠਾਈ ਪਲੱਸ ਸਾਡੇ ਬੱਚੇ ਜਿਹੜੇ ਪਾਸ ਆਊਟ ਹੋ ਚੁੱਕੇ ਆ। ਸਭ ਤੋਂ ਜਿਹੜੀ ਖਾਸੀਅਤ ਆ ਸਰ N F C I ਦੀ, ਅਸੀਂ ਨੈਸ਼ਨਲ ਔਰ ਇੰਟਰਨੈਸ਼ਨਲ ਸਰਟੀਫਿਕੇਸ਼ਨ ਪ੍ਰੋਵਾਈਡ ਕਰਵਾਉਂਦੇ ਆ ਔਰ ਇਹਦੇ ਨਾਲ ਬੱਚਿਆਂ ਨੂੰ ਹੰਡਰਡ ਪਰਸੈਂਟ ਪਲੇਸਮੈਂਟ ਅਸਿਸਟੈਂਸ ਦਿੱਤੀ ਜਾਂਦੀ ਆ। ਔਰ ਜਿਹੜੇ ਬੱਚੇ ਨੀਡੀ ਆ, ਜਿਨ੍ਹਾਂ ਨੇ ਕੋਈ ਪਾਰਟ ਟਾਈਮ ਜੌਬ ਕਰਨੀ ਆ, ਅਸੀਂ ਆਫਟਰ ਟੂ ਐਂਡ ਥ੍ਰੀ ਮੰਥ ਬੱਚਿਆਂ ਨੂੰ ਸਿਖਾਉਣ ਤੋਂ ਬਾਅਦ ਅਸੀਂ ਪਾਰਟ ਟਾਈਮ ਜੌਬ ਵੀ ਪ੍ਰੋਵਾਈਡ ਕਰਵਾਉਂਦੇ ਆ। ਔਰ ਨਾਲ ਨਾਲ ਅਸੀਂ ਪਰਸਨੈਲਿਟੀ ਡਿਵੈਲਪਮੈਂਟ ਦੀਆਂ ਕਲਾਸਾਂ, ਕਮਿਊਨੀਕੇਸ਼ਨ ਸਕਿੱਲ ਦੀਆਂ ਕਲਾਸਾਂ, ਇੰਟਰਵਿਊ ਦੀ ਤਿਆਰੀ, ਅਸੀਂ ਬੱਚੇ ਨੂੰ ਇਸ ਇੰਡਸਟਰੀ ਦੇ ਇੰਨਾ ਕਾਬਿਲ ਬਣਾ ਦਿੰਦੇ ਆ ਕਿ ਬੱਚੇ ਨੂੰ ਪੂਰੀ ਲਾਈਫ ਦੇ ਵਿੱਚ ਕਦੇ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ।
ਇਹ ਸਿਰਫ ਪੇਡ ਹੁੰਦਾ, ਜਿਵੇਂ ਕੋਈ ਫੀਸ ਵਗੈਰਾ ਵੀ ਹੁੰਦੀ ਹੈ ਇਸ ਚੀਜ਼ ਦੀ?
ਜੀ ਸਰ, ਇਹਦਾ ਸਾਡੇ ਕੋਲੇ ਡਿਫਰੈਂਟ ਡਿਫਰੈਂਟ ਕੋਰਸਿਸ ਨੇ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ ਔਰ ਪ੍ਰੋਪਰ ਪ੍ਰੋਫੈਸ਼ਨਲ ਵਨ ਇਅਰ ਦੇ ਕੋਰਸਿਸ ਹੁੰਦੇ ਨੇ, ਪੇਡ ਕੋਰਸਿਸ ਨੇ ਔਰ ਬਹੁਤ ਜੈਨੂਇਨ ਫੀਸਿਸ ਹੁੰਦੀਆਂ ਜੀ।
ਤੇ ਤੁਸੀਂ ਤੁਸੀਂ ਇਹਦੀ ਜਾਣਕਾਰੀ ਦੇ ਸਕਦੇ ਹੋ, ਜਿਵੇਂ ਤਿੰਨ ਮਹੀਨੇ ਦਾ, ਛੇ ਮਹੀਨੇ ਦਾ?
ਜੀ, ਅਗਰ ਸਾਡੇ ਕੋਲੇ ਸਰ ਤਿੰਨ ਮਹੀਨੇ ਤੋਂ ਛੇ ਮਹੀਨੇ ਦੇ ਵਿੱਚ ਬੇਸਿਕ ਕੋਰਸ ਹੁੰਦੇ ਆ।
ਜਿਹੜੇ ਦੋਸਤ।
ਅਗਰ ਉਸ ਨੂੰ ਕਿਸੇ ਬੱਚੇ ਨੇ ਕੋਈ ਬਿਜ਼ਨਸ ਸਟਾਰਟਅਪ ਕਰਨਾ, ਕਿਸੇ ਨੇ ਕੋਈ ਬੇਕਰੀ ਓਪਨ ਕਰਨੀ ਆ, ਤਾਂ N F C I Bathinda ਦੇ ਨਾਲ ਜੁਆਇਨ ਕਰਕੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਬੇਕਰੀ ਜਾਂ ਰੈਸਟੋਰੈਂਟ ਤੁਸੀਂ ਆਪਣਾ ਸਟਾਰਟ ਕਰ ਸਕਦੇ ਹੋ।